ਤੇ ਜੋ ਆਪਾਂ ਨਤੀਜੇ ਜਾਂ ਜੋ ਆਪਾਂ ਹਾਲਾਤ ਪਟਿਆਲਾ ਦੇ ਵਿੱਚ ਐਮਸੀ ਚੋਣਾਂ ਦੇ ਵਿੱਚ ਦੇਖੇ, ਕੋਈ ਲੱਗ ਰਿਹਾ ਕੋਈ ਸ਼ੱਕ ਜਾਂ ਇਦਾਂ ਦਾ ਕੁਝ ਇੱਥੇ ਵੀ ਹੋ ਸਕਦਾ?
ਜੇ ਇਹਨਾਂ ਨੇ ਇਸ ਤਰ੍ਹਾਂ ਕੀਤਾ ਨਾ ਜੀ, ਜਿਵੇਂ ਅਸੀਂ ਹਾਈ ਕੋਰਟ ਗਏ ਸੀ, ਫਿਰ ਸੁਪਰੀਮ ਕੋਰਟ ਪਟਿਆਲੇ ਵਾਸਤੇ ਗਏ ਸੀ, ਅਸੀਂ ਇੱਥੇ ਵੀ ਤਾਂ ਕਰ ਸਕਦੇ ਹਾਂ। ਲਾਅ ਤਾਂ ਲਾਅ ਹੀ ਹੈ ਨਾ।
ਜੀ।
ਬਿਲਕੁਲ। ਆ ਜਿਹੜਾ ਬੋਰਡ ਹੁਣ ਲੱਗਿਆ ਹੋਇਆ ਆਪ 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 ਪਾਰਟੀ ਤੋਂ, ਅਹ ਕਹਿੰਦੇ ਕੰਮ ਹੀ ਕੰਮ, ਕਿੱਥੇ? ਸਾਢੇ ਤਿੰਨ ਸਾਲ ਕਿਹੜੇ ਕੰਮ ਕੀਤੇ ਨੇ, ਉਹ ਪਹਿਲੇ ਦਿਖਾਣ ਨਾ। ਬੜੀ ਗਲਤ ਗੱਲ ਹੈ ਜੀ, ਇਸ ਤਰ੍ਹਾਂ ਦੀ ਸਟੇਟਮੈਂਟਸ ਨਹੀਂ ਦੇਣੀਆਂ ਚਾਹੀਦੀਆਂ। ਜਦੋਂ ਪਬਲਿਕ ਤੁਹਾਨੂੰ ਵੋਟ ਪਾਉਂਦੀ ਹੈ, ਉਹਨਾਂ ਪਬਲਿਕ ਦਾ ਹੱਕ ਹੈ ਕਿ ਤੁਹਾਡੇ ਤੋਂ ਕੰਮ ਕਰਵਾਉਣ।
ਜੀ।
ਸੋ ਇਸ ਕਰਕੇ ਜਿਹਨੂੰ ਵੋਟ ਪਾਈ ਹੈ, ਉਹਨਾਂ ਨੇ ਕੰਮ ਕਰਨਾ ਚਾਹੀਦਾ। These are wrong statements.
Madam Jai Inder Kaur ਸਾਡੇ ਨਾਲ ਨੇ। ਮੈਡਮ, ਕਿਵੇਂ ਦੇਖ ਰਹੇ ਹੋ ਪੂਰਾ ਇਸ ਲੁਧਿਆਣੇ ਦੀ ਬਾਈ ਇਲੈਕਸ਼ਨ ਦਾ ਮਾਹੌਲ, ਕਿਵੇਂ ਦਾ ਲੱਗ ਰਿਹਾ?
ਬੜਾ ਵਧੀਆ ਲੱਗ ਰਿਹਾ ਜੀ, ਅਸੀਂ ਪੂਰੀ ਅਹ, ਆਸ 'ਚ ਜਿੱਤਾਂਗੇ।
ਜੀ। ਤੇ ਜੋ ਆਪਾਂ ਨਤੀਜੇ ਜਾਂ ਜੋ ਆਪਾਂ ਹਾਲਾਤ ਪਟਿਆਲਾ ਦੇ ਵਿੱਚ ਐਮਸੀ ਚੋਣਾਂ ਦੇ ਵਿੱਚ ਦੇਖੇ, ਕੋਈ ਲੱਗ ਰਿਹਾ ਕੋਈ ਸ਼ੱਕ ਜਾਂ ਇਦਾਂ ਦਾ ਕੁਝ ਇੱਥੇ ਵੀ ਹੋ ਸਕਦਾ?
ਜੇ ਇਹਨਾਂ ਨੇ ਇਸ ਤਰ੍ਹਾਂ ਕੀਤਾ ਨਾ ਜੀ, ਜਿਵੇਂ ਅਸੀਂ ਹਾਈ ਕੋਰਟ ਗਏ ਸੀ, ਫਿਰ ਸੁਪਰੀਮ ਕੋਰਟ ਪਟਿਆਲੇ ਵਾਸਤੇ ਗਏ ਸੀ, ਅਸੀਂ ਇੱਥੇ ਵੀ ਤਾਂ ਕਰ ਸਕਦੇ ਹਾਂ। ਲਾਅ ਤਾਂ ਲਾਅ ਹੀ ਹੈ ਨਾ।
ਜੀ। ਤੇ ਫਿਰ ਵੀ ਸਰਕਾਰੀ ਮਸ਼ੀਨਰੀ ਦਾ ਤੁਹਾਨੂੰ ਸ਼ੱਕ ਹੈ ਕਿ ਮਤਲਬ?
ਉਹ ਤਾਂ ਪੂਰਾ ਟਰਾਈ ਕਰਨਗੇ।
ਤੇ ਬਾਕੀ ਤੁਸੀਂ congress ਦੇ ਆਸ਼ੂ ਹੋਣਾ ਬਾਰੇ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਬੋਰਡ ਲੱਗੇ ਹੋਏ ਨੇ ਨਾ, ਗੁੱਸਾ, ਹੰਕਾਰ, ਇੱਕ ਮਤਲਬ ਇਸ ਤਰ੍ਹਾਂ ਲੱਗ ਰਿਹਾ ਕਿ ਕਰੈਕਟਰ ਅਸੈਸੀਨੇਸ਼ਨ ਵੱਲ ਰਾਜਨੀਤੀ ਵੱਧਦੀ ਜਾ ਰਹੀ ਹੈ।
ਬਿਲਕੁਲ। ਆ ਜਿਹੜਾ ਬੋਰਡ ਹੁਣ ਲੱਗਿਆ ਹੋਇਆ ਆਪ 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 ਪਾਰਟੀ ਤੋਂ, ਅਹ ਕਹਿੰਦੇ ਕੰਮ ਹੀ ਕੰਮ, ਕਿੱਥੇ? ਸਾਢੇ ਤਿੰਨ ਸਾਲ ਕਿਹੜੇ ਕੰਮ ਕੀਤੇ ਨੇ, ਉਹ ਪਹਿਲੇ ਦਿਖਾਣ ਨਾ।
ਤੁਸੀਂ, ਤੁਹਾਡਾ ਪਰਿਵਾਰ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਹੈ, ਕਦੀ ਇਸ ਤਰ੍ਹਾਂ ਦਾ ਸਾਨੂੰ ਲੱਗਦਾ ਕਿ ਕਦੀ ਕਿਹਾ ਹੋਵੇਗਾ ਕਿ ਇਹਨੇ ਸਿੱਧਾ ਆ ਕੇ ਕਿ ਜੇ ਤੁਸੀਂ ਸਾਡੇ ਨੂੰ ਵੋਟ ਨਾ ਪਾਈ ਤਾਂ ਤੁਹਾਡੇ ਕੰਮ ਨਹੀਂ ਹੋਣਗੇ, ਇਸ ਤਰ੍ਹਾਂ ਦੀ ਸਟੇਟਮੈਂਟਸ ਨੂੰ ਕਿਵੇਂ ਦੇਖਦੇ ਹੋ?
ਬੜੀ ਗਲਤ ਗੱਲ ਹੈ ਜੀ, ਇਸ ਤਰ੍ਹਾਂ ਦੀ ਸਟੇਟਮੈਂਟਸ ਨਹੀਂ ਦੇਣੀਆਂ ਚਾਹੀਦੀਆਂ। ਜਦੋਂ ਪਬਲਿਕ ਤੁਹਾਨੂੰ ਵੋਟ ਪਾਉਂਦੀ ਹੈ, ਉਹਨਾਂ ਪਬਲਿਕ ਦਾ ਹੱਕ ਹੈ ਕਿ ਤੁਹਾਡੇ ਤੋਂ ਕੰਮ ਕਰਵਾਉਣ।
ਜੀ।
ਸੋ ਇਸ ਕਰਕੇ ਜਿਹਨੂੰ ਵੋਟ ਪਾਈ ਹੈ, ਉਹਨਾਂ ਨੇ ਕੰਮ ਕਰਨਾ ਚਾਹੀਦਾ। These are wrong statements.
Captain ਸਾਹਿਬ ਆ ਰਹੇ ਨੇ?
ਨਹੀਂ, ਇਸ ਵੇਲੇ ਨਹੀਂ ਆ ਰਹੇ।
Thank you. ਸੋ ਇਹ ਸਨ ਸਾਡੇ ਨਾਲ ਜੈ ਇੰਦਰ ਕੌਰ ਤੇ ਜਿਨ੍ਹਾਂ ਨੇ ਜਿੱਤ ਦਾ ਦਾਅਵਾ ਕੀਤਾ। ਤੇ ਜੋ ਆਪਾਂ ਨਤੀਜੇ ਜਾਂ ਜੋ ਆਪਾਂ ਹਾਲਾਤ ਪਟਿਆਲਾ ਦੇ ਵਿੱਚ ਐਮਸੀ ਚੋਣਾਂ ਦੇ ਵਿੱਚ ਦੇਖੇ, ਕੋਈ ਲੱਗ ਰਿਹਾ ਕੋਈ ਸ਼ੱਕ ਜਾਂ ਇਦਾਂ ਦਾ ਕੁਝ ਇੱਥੇ ਵੀ ਹੋ ਸਕਦਾ?
ਜੇ ਇਹਨਾਂ ਨੇ ਇਸ ਤਰ੍ਹਾਂ ਕੀਤਾ ਨਾ ਜੀ, ਜਿਵੇਂ ਅਸੀਂ ਹਾਈ ਕੋਰਟ ਗਏ ਸੀ, ਫਿਰ ਸੁਪਰੀਮ ਕੋਰਟ ਪਟਿਆਲੇ ਵਾਸਤੇ ਗਏ ਸੀ, ਅਸੀਂ ਇੱਥੇ ਵੀ ਤਾਂ ਕਰ ਸਕਦੇ ਹਾਂ। ਲਾਅ ਤਾਂ ਲਾਅ ਹੀ ਹੈ ਨਾ।
ਜੀ।
ਬਿਲਕੁਲ। ਆ ਜਿਹੜਾ ਬੋਰਡ ਹੁਣ ਲੱਗਿਆ ਹੋਇਆ ਆਪ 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 ਪਾਰਟੀ ਤੋਂ, ਅਹ ਕਹਿੰਦੇ ਕੰਮ ਹੀ ਕੰਮ, ਕਿੱਥੇ? ਸਾਢੇ ਤਿੰਨ ਸਾਲ ਕਿਹੜੇ ਕੰਮ ਕੀਤੇ ਨੇ, ਉਹ ਪਹਿਲੇ ਦਿਖਾਣ ਨਾ। ਬੜੀ ਗਲਤ ਗੱਲ ਹੈ ਜੀ, ਇਸ ਤਰ੍ਹਾਂ ਦੀ ਸਟੇਟਮੈਂਟਸ ਨਹੀਂ ਦੇਣੀਆਂ ਚਾਹੀਦੀਆਂ। ਜਦੋਂ ਪਬਲਿਕ ਤੁਹਾਨੂੰ ਵੋਟ ਪਾਉਂਦੀ ਹੈ, ਉਹਨਾਂ ਪਬਲਿਕ ਦਾ ਹੱਕ ਹੈ ਕਿ ਤੁਹਾਡੇ ਤੋਂ ਕੰਮ ਕਰਵਾਉਣ।
ਜੀ।
ਸੋ ਇਸ ਕਰਕੇ ਜਿਹਨੂੰ ਵੋਟ ਪਾਈ ਹੈ, ਉਹਨਾਂ ਨੇ ਕੰਮ ਕਰਨਾ ਚਾਹੀਦਾ। These are wrong statements.
Madam Jai Inder Kaur ਸਾਡੇ ਨਾਲ ਨੇ। ਮੈਡਮ, ਕਿਵੇਂ ਦੇਖ ਰਹੇ ਹੋ ਪੂਰਾ ਇਸ ਲੁਧਿਆਣੇ ਦੀ ਬਾਈ ਇਲੈਕਸ਼ਨ ਦਾ ਮਾਹੌਲ, ਕਿਵੇਂ ਦਾ ਲੱਗ ਰਿਹਾ?
ਬੜਾ ਵਧੀਆ ਲੱਗ ਰਿਹਾ ਜੀ, ਅਸੀਂ ਪੂਰੀ ਅਹ, ਆਸ 'ਚ ਜਿੱਤਾਂਗੇ।
ਜੀ, ਤੇ ਜੋ ਆਪਾਂ ਨਤੀਜੇ ਜਾਂ ਜੋ ਆਪਾਂ ਹਾਲਾਤ ਪਟਿਆਲਾ ਦੇ ਵਿੱਚ ਐਮਸੀ ਚੋਣਾਂ ਦੇ ਵਿੱਚ ਦੇਖੇ, ਕੋਈ ਲੱਗ ਰਿਹਾ ਕੋਈ ਸ਼ੱਕ ਜਾਂ ਇਦਾਂ ਦਾ ਕੁਝ ਇੱਥੇ ਵੀ ਹੋ ਸਕਦਾ?
ਜੇ ਇਹਨਾਂ ਨੇ ਇਸ ਤਰ੍ਹਾਂ ਕੀਤਾ ਨਾ ਜੀ, ਜਿਵੇਂ ਅਸੀਂ ਹਾਈ ਕੋਰਟ ਗਏ ਸੀ, ਫਿਰ ਸੁਪਰੀਮ ਕੋਰਟ ਪਟਿਆਲੇ ਵਾਸਤੇ ਗਏ ਸੀ, ਅਸੀਂ ਇੱਥੇ ਵੀ ਤਾਂ ਕਰ ਸਕਦੇ ਹਾਂ। ਲਾਅ ਤਾਂ ਲਾਅ ਹੀ ਹੈ ਨਾ।
ਜੀ, ਤਾਂ ਫਿਰ ਵੀ ਸਰਕਾਰੀ ਮਸ਼ੀਨਰੀ ਦਾ ਤੁਹਾਨੂੰ ਸ਼ੱਕ ਹੈ ਕਿ ਮਤਲਬ?
ਉਹ ਤਾਂ ਪੂਰਾ ਟਰਾਈ ਕਰਨਗੇ।
ਤੇ ਬਾਕੀ ਤੁਸੀਂ congress ਦੇ ਆਸ਼ੂ ਹੋਣਾ ਬਾਰੇ ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਦੇ ਵੱਖ-ਵੱਖ ਤਰ੍ਹਾਂ ਦੇ ਬੋਰਡ ਲੱਗੇ ਹੋਏ ਨੇ ਨਾ, ਗੁੱਸਾ, ਹੰਕਾਰ, ਇੱਕ ਮਤਲਬ ਇਸ ਤਰ੍ਹਾਂ ਲੱਗ ਰਿਹਾ ਕਿ ਕਰੈਕਟਰ ਅਸੈਸੀਨੇਸ਼ਨ ਵੱਲ ਰਾਜਨੀਤੀ ਵੱਧਦੀ ਜਾ ਰਹੀ ਹੈ।
ਬਿਲਕੁਲ, ਆ ਜਿਹੜਾ ਬੋਰਡ ਹੁਣ ਲੱਗਿਆ ਹੋਇਆ ਆਪ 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 ਪਾਰਟੀ ਤੋਂ, ਅਹ, ਕਹਿੰਦੇ ਕੰਮ ਹੀ ਕੰਮ, ਕਿੱਥੇ? ਸਾਢੇ ਤਿੰਨ ਸਾਲ ਕਿਹੜੇ ਕੰਮ ਕੀਤੇ ਨੇ, ਉਹ ਪਹਿਲੇ ਦਿਖਾਣ ਨਾ।
ਤੁਸੀਂ, ਤੁਹਾਡਾ ਪਰਿਵਾਰ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਹੈ, ਕਦੀ ਇਸ ਤਰ੍ਹਾਂ ਦਾ ਸਾਨੂੰ ਲੱਗਦਾ ਕਿ ਕਦੀ ਕਿਹਾ ਹੋਵੇਗਾ ਕਿ ਇਹਨੇ ਸਿੱਧਾ ਆ ਕੇ ਕਿ ਜੇ ਤੁਸੀਂ ਸਾਡੇ ਨੂੰ ਵੋਟ ਨਾ ਪਾਈ ਤਾਂ ਤੁਹਾਡੇ ਕੰਮ ਨਹੀਂ ਹੋਣਗੇ, ਇਸ ਤਰ੍ਹਾਂ ਦੀ ਸਟੇਟਮੈਂਟਸ ਨੂੰ ਕਿਵੇਂ ਦੇਖਦੇ ਹੋ?
ਬੜੀ ਗਲਤ ਗੱਲ ਹੈ ਜੀ, ਇਸ ਤਰ੍ਹਾਂ ਦੀ ਸਟੇਟਮੈਂਟਸ ਨਹੀਂ ਦੇਣੀਆਂ ਚਾਹੀਦੀਆਂ। ਜਦੋਂ ਪਬਲਿਕ ਤੁਹਾਨੂੰ ਵੋਟ ਪਾਉਂਦੀ ਹੈ, ਉਹਨਾਂ ਪਬਲਿਕ ਦਾ ਹੱਕ ਹੈ ਕਿ ਤੁਹਾਡੇ ਤੋਂ ਕੰਮ ਕਰਵਾਉਣ।
ਜੀ।
ਸੋ ਇਸ ਕਰਕੇ ਜਿਹਨੂੰ ਵੋਟ ਪਾਈ ਹੈ, ਉਹਨਾਂ ਨੇ ਕੰਮ ਕਰਨਾ ਚਾਹੀਦਾ। These are wrong statements.
Captain ਸਾਹਿਬ ਆ ਰਹੇ ਨੇ?
ਨਹੀਂ, ਇਸ ਵੇਲੇ ਨਹੀਂ ਆ ਰਹੇ।
Thank you. ਸੋ ਇਹ ਸਨ ਸਾਡੇ ਨਾਲ ਜੈ ਇੰਦਰ ਕੌਰ ਤੇ ਜਿਨ੍ਹਾਂ ਨੇ ਜਿੱਤ ਦਾ ਦਾਅਵਾ ਕੀਤਾ।